ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਤਿੰਨ ਗੈਰ ਕਾਨੂੰਨੀ ਪਿਸਤੌਲ ਅਤੇ ਕਈ ਜਿੰਦਾ ਰੌਂਦ ਬਰਾਮਦ ਕੀਤੇ ਹਨ। ਸੀਆਈਏ ਸਟਾਫ ਨੇ 9 ਜੁਲਾਈ ਨੂੰ ਵਰਕਸ਼ਾਪ ਚੌਂਕ ਨੇੜੇ ਗ੍ਰਿਫਤਾਰੀ ਦੌਰਾਨ ਮੁਲਜ਼ਮ ਕੋਲੋਂ 32 ਬੋਰ ਦੀ ਪਿਸਤੌਲ ਬਰਾਮਦ ਕੀਤੀ ਸੀ ਅਤੇ ਪੁਲਿਸ ਰਿਮਾਂਡ ਦੌਰਾਨ ਉਸ ਵਿਅਕਤੀ ਨੇ ਦੋ 30 ਬੋਰ ਦੇ ਪਿਸਤੌਲ ਹੋਰ ਬਰਾਮਦ ਕਰਵਾਏ ਹਨ। ਪੁਲਿਸ ਅਨੁਸਾਰ ਇਹਨਾਂ ਮੁਲਜ਼ਮ ਦੇ ਉੱਪਰ ਪਹਿਲਾਂ ਵੀ ਕਈ ਹੋਰ ਧਾਰਾਵਾਂ ਹੇਠ ਮਾਮਲਾ ਦਰਜ ਹਨ। ਪੁਲਿਸ ਵੱਲੋਂ ਅਪਰਾਧਿਕ ਤੱਤਾਂ ਦੇ ਖਿਲਾਫ ਵੱਡੀ ਕਾਰਵਾਈ ਜਾਰੀ ਰਹੇਗੀ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਬਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਹਾਂਜੀ ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਸ਼੍ਰੀਮਤੀ ਧਨਪ੍ਰੀਤ ਕੌਰ ਜੀ, IPS, commissioner police Jalandhar, DCP Manpreet Singh ji ਅਤੇ ਸ਼੍ਰੀ ਜਯੰਤਪੁਰੀ ਏਡੀਸੀਪੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੰਸਪੈਕਟਰ ਸੁਰਿੰਦਰ ਕੁਮਾਰ ਇੰਚਾਰਜ ਸੀਆਈ, ਜਿਨ੍ਹਾਂ ਦੀ ਟੀਮ ਨੇ ਇੱਕ ਵਿਅਕਤੀ ਕਾਬੂ ਕੀਤਾ ਜਿਹਦਾ ਨਾਮ ਅਭਿਸ਼ੇਕ ਉਰਫ ਵੰਸ਼, ਜਿਹਦੇ ਕੋਲੋਂ ਤਿੰਨ ਪਿਸਟਲ ਫੜੇ ਗਏ ਤੇ ਜਿਹਦੇ ਖਿਲਾਫ ਮੁਕੱਦਮਾ number 82 82 Arms Act Division number 2 ਦੇ ਵਿੱਚ ਦਰਜ ਕੀਤਾ ਗਿਆ। ਇਸ ਵਿਅਕਤੀ ਦੀ ਪੁੱਛਗਿੱਛ ਦੌਰਾਨ ਇਹਦੇ ਖਿਲਾਫ ਪਹਿਲਾਂ ਵੀ 324, 325, 26 ਦਾ ਮੁਕੱਦਮਾ ਦਰਜ ਹੈ, ਜਿਹਦੀ ਪੁੱਛਗਿੱਛ ਕਰਕੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ, ਵੈਪਨ ਕਿੱਥੋਂ ਆਏ ਤੇ ਕਿਸ ਕੰਮ ਵਾਸਤੇ ਯੂਜ਼ ਕਰ ਰਹੇ।